ਗੁਰੂ ਅਮਰਦਾਸ ਪਿਤਾ ਜੀ ਦੇ ਸਮੇਂ ਅਕਬਰ ਬਾਦਸ਼ਾਹ ਆਇਆ ਜੀ, ਹਿੰਦੁਸਤਾਨ ਦਾ ਬਾਦਸ਼ਾਹ ਆਇਆ। ਸੁਨਾ ਭੇਜੇ ਗਏ ਪਹਿਲਾਂ ਗੁਰੂ ਅਮਰਦਾਸ ਪਿਤਾ ਜੀ ਨੂੰ ਵੀ ਪਾਤਸ਼ਾਹ, ਹਿੰਦੁਸਤਾਨ ਦਾ ਬਾਦਸ਼ਾਹ ਅਕਬਰ ਆਇਆ ਹੈ। ਕੋਈ ਵਿਛੋਣੇ ਨਹੀਂ ਕੀਤੇ ਗਏ ਉਹਦੇ ਲਈ ਵੀ ਹਿੰਦੁਸਤਾਨ ਦਾ ਬਾਦਸ਼ਾਹ ਆ ਰਿਹਾ ਹੈ। ਕਹਿੰਦੇ ਪਾਤਸ਼ਾਹ ਕੀ ਹੁਕਮ ਹੈ? ਕਹਿੰਦੇ ਹੁਕਮ ਕੀ ਹੈ? ਪਹਿਲਾਂ ਪੰਗਤ ਫਿਰ ਸੰਗਤ। ਹਿੰਦੁਸਤਾਨ ਦੇ ਬਾਦਸ਼ਾਹ ਨੂੰ ਵੀ ਦਰਸ਼ਨ ਦਾਤਾ ਜੀ ਨੇ ਪਹਿਲਾਂ ਪੰਗਤ ਵਿੱਚ ਬੈਠ ਕੇ ਪ੍ਰਸ਼ਾਦਾ ਛਕ ਕੇ ਆਇਆ ਜੀ, ਫਿਰ ਗੁਰੂ ਅਮਰਦਾਸ ਪਿਤਾ ਜੀ ਦੇ ਉਹਨੇ ਦਰਸ਼ਨ ਕੀਤੇ। ਅੱਜ ਤੇ ਸਾਡੇ ਲੀਡਰ ਵੇਖੋ ਜਿਹੜਾ ਆ, ਹੜ੍ਹਾਂ ਵਿੱਚ ਆਪਾਂ ਦੇਖ ਹੀ ਲਿਆ ਨਾ ਜੀ, ਲੀਡਰ ਐ ਬਸ ਹੱਥ ਵਿੱਚ ਪ੍ਰਸ਼ਾਦਾ ਫੜਦੇ ਨੇ, ਫੋਟੋ ਖਿਚਵਾਈ ਤੇ ਫਿਰ ਵੇਖੋ ਉੱਠ ਪਏ। ਅੱਜ ਤੇ ਸਾਡੇ ਲੀਡਰ ਇਹੋ ਕੁਝ ਹੀ ਕਰਦੇ ਨੇ ਜੀ। ਅਕਬਰ ਵੇਖੋ ਉਹਨੇ ਪ੍ਰਸ਼ਾਦਾ ਛਕਿਆ, ਫਿਰ ਗੁਰੂ ਅਮਰਦਾਸ ਪਿਤਾ ਜੀ ਨੂੰ ਨਮਸਕਾਰ ਕੀਤੀ ਤੇ ਉਹਨੇ ਪਤਾ ਕੀ ਕਹਿਣਾ ਕੀਤਾ? ਕਹਿੰਦਾ ਜੀ ਮੈਂ ਇੱਕ ਦੀਨੇ ਇਲਾਹੀ ਧਰਮ ਤੋਰਨਾ ਚਾਹੁੰਦਾ ਸਾਂ, ਜਿਹਦੇ ਅਸੀਂ ਸਾਰੇ ਬਰਾਬਰ ਬੈਠ ਸਕੀਏ, ਸਾਰੇ ਅਸੀਂ ਇਨਸਾਨ ਬਰਾਬਰ ਬੈਠੀਏ, ਸਾਰਿਆਂ ਦੀ ਸੋਚ ਸਾਡੀ ਇੱਕੋ ਜਿਹੀ ਹੋਵੇ। ਪਰ ਕਹਿੰਦੇ ਮੈਨੂੰ ਤੋਰਨ ਦੀ ਲੋੜ ਨਹੀਂ ਹੈ, ਇਹ ਗੁਰੂ ਨਾਨਕ ਪਿਤਾ ਨੇ ਪਹਿਲਾਂ ਹੀ ਦੀਨੇ ਇਲਾਹੀ ਧਰਮ ਨੂੰ ਤੋਰਿਆ ਹੋਇਆ ਆ। ਉਹ ਸਗੋਂ ਨਮਸਕਾਰਾਂ ਕਰਕੇ ਗਿਆ, ਖੁਸ਼ਾਮਦ ਨਹੀਂ ਕੀਤੀ ਮਨੁੱਖ ਦੀ, ਕਿਉਂਕਿ ਗੁਰੂ ਘਰ ਦੇ ਅੰਦਰ ਵੇਖੋ ਪਤਾ ਕੀ ਕਿਹਾ ਜੀ, ਕੋ ਹਰ ਸਮਾਨ ਨਹੀਂ ਰਾਜਾ, ਇਹ ਭੂਪਤ ਸਭ ਦਿਵਸ ਚਾਰ ਕੇ ਝੂਠੇ ਕਰਤ ਦਿਵਾਜਾ। ਕਹਿੰਦੇ ਮਾਲਕ ਜਿੱਡਾ ਵੱਡਾ ਕੋਈ ਬਾਦਸ਼ਾਹ ਨਹੀਂ। ਕਿੱਡਾ ਵੱਡਾ ਬਾਦਸ਼ਾਹ ਜੀ ਪਰਮਾਤਮਾ, ਕਿੰਨਾ ਵੱਡਾ, ਕਿੱਡਾ ਵੱਡਾ ਉਹਦਾ ਤੇਰਾ ਵੇਖੋ ਜੀ, ਆਪਾਂ ਪੜ੍ਹਦੇ ਹਾਂ ਨਾ, ਵੱਡਾ ਤੇਰਾ ਦਰਬਾਰ ਸੱਚਾ ਤੁਧ ਤਖਤ। ਕਿਸੇ ਰਾਜੇ ਦਾ ਕਿੱਡਾ ਕੁ ਵੱਡਾ ਕੋਈ ਦਰਬਾਰ ਹੋਏਗਾ, ਪਰ ਕਹਿੰਦੇ ਪਰਮਾਤਮਾ ਦਾ ਦਰਬਾਰ ਬੜਾ ਵੱਡਾ ਜੀ ਹੈ, ਸਾਰਾ ਹੀ ਉਹਦਾ ਹੀ ਦਰਬਾਰ ਹੈ, ਜਿੰਨੀ ਸ੍ਰਿਸ਼ਟੀ ਹੈ। ਵੱਡਾ ਤੇਰਾ ਦਰਬਾਰ ਸੱਚਾ ਤੁਧ ਤਖਤ, ਸਿਰ ਸ਼ਾਹ ਪਾਤਸ਼ਾਹ ਨਿਹਚਲ ਚੌਰ ਛਤ। ਕਹਿੰਦੇ ਉਹਦੇ ਚੌਰ, ਉਹਦਾ ਜਿਹੜਾ ਸਿੰਘਾਸਨ, ਇਹ ਸਦਾ ਥਿਰ ਰਹਿਣ ਵਾਲਾ ਹੈ। ਰਾਜਿਆਂ ਬਾਦਸ਼ਾਹਾਂ ਦੇ ਹਮੇਸ਼ਾ ਥੋੜਾ ਰਹਿੰਦੇ ਨੇ, ਇਹ ਤੇ ਵੇਖੋ ਕੋਈ ਸਾਲ ਲਈ ਆਇਆ, ਕੋਈ ਪੰਜ ਸਾਲ ਲਈ ਆਇਆ, ਇਹ ਕਿੰਨਾ ਕੁ ਚਿਰ ਰਹਿੰਦੇ ਨੇ। ਕਹਿੰਦੇ ਪਰਮਾਤਮਾ ਸਾਰਿਆਂ ਦਾ ਪਾਤਸ਼ਾਹਾਂ ਦਾ ਪਾਤਸ਼ਾਹ ਹੈ।